ਜਾਂ ਤੁਸੀਂ ਉਦਘਾਟਨ ਕੀਤਾ, ਇਹ ਕਿੰਨੇ ਕੁ ਚਿਰ ਤੋਂ ਪਛੜਿਆ ਕੰਮ ਸੀਗਾ?
ਇਹ ਤਾਂ ਸਰ ਮੇਰਾ ਖਿਆਲ ਹੈ ਇਹਨਾਂ ਦਾ ਵਿਚਾਰਿਆਂ ਦਾ ਚਾਲੀ ਪੰਜਾਹ ਸਾਲ ਤੋਂ ਇਹ ਪੰਗਾ ਸੀਗਾ।
ਹਾਂਜੀ।
ਉਹਦੇ ਜਿਹੜੀ ਸਰਕਾਰ ਆਉਂਦੀ ਰਹੀ, ਚਾਹੇ ਅਕਾਲੀ ਦਲ ਦੀ ਆਉਂਦੀ ਰਹੀ, ਚਾਹੇ ਕਾਂਗਰਸ ਦੀ ਆਉਂਦੀ ਰਹੀ, ਸਾਰੀਆਂ ਸਰਕਾਰਾਂ ਇਹਨਾਂ ਨੂੰ ਲਾਰੇ ਲਾ ਕੇ ਤੇ ਵੋਟਾਂ ਲੈ ਜਾਂਦੇ ਤੇ ਇਹਨਾਂ ਦਾ ਵਿਚਾਰਿਆਂ ਦਾ ਕੰਮ ਨਹੀਂ ਬੱਲਾ ਜਿਹੜਾ ਕਿਸੇ ਨੇ ਕੀਤਾ। ਅਸੀਂ ਜਦੋਂ ਇੱਥੇ ਵੋਟਾਂ ਵੋਟਾਂ ਦੇ ਵਿੱਚ ਆਏ ਸੀ ਤੇ ਮੈਂ ਇਹਨਾਂ ਨੂੰ ਕਿਹਾ ਕਿ ਜੇ ਸਾਡੀ ਸਰਕਾਰ ਆਈ ਤਾਂ ਅਸੀਂ ਇਹਨੂੰ ਠੀਕ ਕਰਕੇ ਦਾਂਗੇ, ਕਿਉਂਕਿ ਗੰਦੇ ਪਾਣੀ ਦੀ ਸਮੱਸਿਆ ਸੀ। ਔਰ ਮਾੜੀ ਗੱਲ ਇਹ ਸੀ ਕਿ ਪਾਣੀ ਇੱਥੇ ਘਰਾਂ 'ਚ ਵੜ ਜਾਂਦਾ ਸੀ। ਮੈਂ ਦੋ ਵਾਰ ਖੁਦ ਉਦੋਂ ਆਇਆ ਜਦੋਂ ਗਲੀਆਂ ਡੱਕੀਆਂ ਪਈਆਂ ਸੀ ਤੇ ਅਸੀਂ ਵਿੱਚੋਂ ਦੀ ਮਤਲਬ ਪਾਣੀ ਦੇ ਲੰਘੇ ਤੇ ਮੈਨੂੰ ਬੜਾ ਦੁੱਖ ਆਇਆ। ਫਿਰ ਉਹ ਨਹੀਂ ਜਦੋਂ ਦੀ ਸਰਕਾਰ ਆਈ ਉਦੋਂ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਹੁਣ ਸਾਨੂੰ ਕਾਮਯਾਬੀ ਮਿਲੀ ਹੈ। ਅਸੀਂ ਸੱਤ ਲੱਖ ਰੁਪਈਆ ਲਾ ਕੇ ਇਹਦਾ ਪਾਣੀ ਜਿਹੜਾ ਚੁੱਕ ਕੇ ਬਾਹਰ ਮਤਲਬ ਜਿਹੜਾ ਸੁੱਟਿਆ, ਹੁਣ ਉਹ ਰਸਤਾ ਵੀ ਵਧੀਆ ਜਿਹੜਾ ਉਹ ਕਰ ਦਿਆਂਗੇ। ਸੋ ਮਤਲਬ ਵੀ ਇਹਦੇ ਨਾਲ ਪਿੰਡ ਦੇ ਵਿੱਚ ਗੰਦਾ ਪਾਣੀ ਜਿਹੜਾ ਬਿਮਾਰੀਆਂ ਫੈਲਣ ਤੋਂ ਜਿਹੜਾ ਬਚਾਅ ਹੋ ਗਿਆ, ਨਹੀਂ ਤੇ ਪਹਿਲਾਂ ਬਹੁਤ ਤੰਗੀ ਸੀ ਇਹ ਪਿੰਡ ਦੇ ਲੋਕਾਂ ਨੂੰ।
ਇਸ ਤੋਂ ਇਲਾਵਾ ਜਿਹੜੇ ਪਿੰਡ ਦੇ ਹੋਰ ਵੀ ਅਧੂਰੇ ਕੰਮ ਆ, ਇਹ ਕਿੰਨੇ ਕੁ ਚਿਰ 'ਚ ਕੰਪਲੀਟ ਹੋਣ ਦੀ ਆਸ?
ਨਹੀਂ ਨਹੀਂ ਆਹ ਜਿਹੜੇ ਅਗਲੇ ਦੋ ਸਾਲ ਸਵੇਰ ਤੋਂ ਸ਼ੁਰੂ ਹੋ ਜਾਣੇ ਆ, ਮਤਲਬ ਅੱਜ ਜਿਹੜੀ ਸਵੇਰੇ ਕੱਲ੍ਹ ਇਕੱਤੀ ਮਾਰਚ ਆ, ਪਹਿਲੋਂ ਪਰਸੋਂ ਫਸਟ ਆ ਜਾਣੀ ਹੈ, ਸਾਡਾ ਮਤਲਬ ਨਵਾਂ ਸਾਲ ਸ਼ੁਰੂ ਹੋ ਜਾਣਾ।
ਹਾਂਜੀ। ਹਾਂਜੀ। ਠੀਕ।
ਇਹ ਨਵੇਂ ਸਾਲ ਦੇ ਵਿੱਚ ਅਸੀਂ ਪਿੰਡਾਂ ਦੇ ਵਿੱਚ ਜਿਹੜੇ ਆ ਸਕੂਲਾਂ ਨੂੰ ਠੀਕ ਕਰਨਾ, ਸਟੇਡੀਅਮ ਬਣਾਉਣੇ, ਛੱਪੜ ਬਣਾਉਣੇ, ਗਲੀਆਂ ਨਾਲੀਆਂ ਜਿਹੜੀਆਂ ਰਹਿੰਦੀਆਂ ਔਰ ਜਿਹੜੇ ਖਾਸ ਤੌਰ 'ਤੇ ਫਿਰਦੀਆਂ, ਇਹਦੇ ਪੈਸੇ ਐਤਕਾ ਬਜਟ ਦੇ ਵਿੱਚ ਰੱਖੇ। ਸੀ ਐਮ ਸਾਹਿਬ ਨੇ ਸਪੈਸ਼ਲ ਪੈਸੇ ਇਹਦੇ ਲਈ ਦਿੱਤੇ ਆ ਵੀ ਪਿੰਡਾਂ ਦੇ ਵਿੱਚ ਜਿਹੜਾ ਬੁਨਿਆਦੀ ਢਾਂਚਾ ਉਹ ਸਭ ਤੋਂ ਪਹਿਲਾਂ ਮਤਲਬ ਠੀਕ ਕਰਾਂਗੇ।
ਠੀਕ ਹੈ। ਹਾਂਜੀ।
ਆਹ ਜਿਹੜਾ ਸਾਲ ਆ ਹੁਣ ਕੱਲ੍ਹ ਤੋਂ ਮਤਲਬ ਜਿਹੜਾ ਪਹਿਲੀ ਅਪ੍ਰੈਲ ਤੋਂ ਬਾਅਦ ਪੈਸੇ ਰਿਲੀਜ਼ ਹੋਣੇ ਜਿਹੜੇ ਸ਼ੁਰੂ ਹੋ ਜਾਣਗੇ, ਤੇ ਜੋ ਹੀ ਪੈਸੇ ਥੱਲੇ ਆਏ ਤੇ ਆਪਾਂ ਜਿਹੜੇ ਜਿਹੜੇ ਪਿੰਡ ਦਾ ਇਹਨਾਂ ਦਾ ਜਿਹੜੇ ਇਹਨਾਂ ਦਾ ਮੇਨ ਕੰਮ ਆ ਪਏ ਦਾ, ਇੱਕ ਇਹ ਪਿਆ ਆ, ਇੱਕ ਉੱਧਰ ਪਿਆ ਇਹਨਾਂ ਦਾ ਭਾਜੀ ਦਾ, ਉਹ ਅੱਗੇ ਜਾਂਦਾ।
ਹਾਂਜੀ।
ਇਹ ਦੋ ਪਏ ਬੜੇ ਵੱਡੇ ਇਹਨਾਂ ਦੇ, ਬਹੁਤ ਲੰਮਾ ਹਾਂ, ਤੇ ਇੱਕ ਇਹ ਥੋੜ੍ਹਾ ਜਿਹਾ ਛੱਪੜ ਦਿੰਦਾ, ਇਹਨਾਂ ਦੇ ਇਹੀ ਕੰਮ ਰਹਿ ਗਏ, ਇਹ ਕੰਮ ਆਪਾਂ ਕੰਪਲੀਟ ਕਰਾ ਦਿੰਦੇ। ਹਾਂਜੀ ਹਾਂ।
ਮਿਹਰ।